ਭਾਈ ਲੱਖੀ ਸ਼ਾਹ ਵਣਜਾਰਾ ਜੀ ਸਭ ਤੋਂ ਪਹਿਲਾਂ ਇਸ ਪਾਵਨ ਪਵਿੱਤਰ ਅਸਥਾਨ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਮਿਲੇ, ਗੁਰੂ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਅਤੇ ਸੁੱਖਣਾ ਸੁੱਖੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਲੱਖੀ ਸ਼ਾਹ ਵਣਜਾਰੇ ਦੀ ਭਾਵਨਾ ਨੂੰ ਪੂਰਾ ਕੀਤਾ। ਗੁਰੂ ਜੀ ਨੇ ਲੱਖੀ ਸ਼ਾਹ ਵਣਜਾਰੇ ਨੂੰ ਕੀ ਵਰ ਦਿੱਤਾ ਤੇ ਕੀ ਉਹਨੇ ਅਰਦਾਸ ਕੀਤੀ ਸੀ, ਤੁਹਾਨੂੰ ਪੂਰੀ ਵੀਡੀਓ ਵਿੱਚ ਦੱਸਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਸੰਗਤਾਂ ਵੀ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਗੁਰਦੁਆਰਾ ਸ਼੍ਰੀ ਨੌ ਲੱਖਾ ਸਾਹਿਬ। ਜਿਸ ਵੇਲੇ ਅਸੀਂ ਹੱਥ ਸੁੱਚੇ ਕਰਨ ਲੱਗੇ ਤਾਂ ਸਾਹਮਣੇ ਵੇਖੋ ਕਿੰਨਾ ਸੋਹਣਾ ਲਿਖਿਆ ਹੋਇਆ, ਹੇ ਪ੍ਰਭੂ ਮੈਨੂੰ ਉਹ ਧਨ ਦੇ ਜੋ ਦਰਗਾਹ ਵਿੱਚ ਵੀ ਮੇਰੇ ਨਾਲ ਚੱਲੇ, ਕਿਉਂਕਿ ਮੈਂ ਦੇਖਿਆ ਹੈ ਲੋਕਾਂ ਨੇ ਜੋ ਧਨ ਇਕੱਠਾ ਕੀਤਾ ਉਹ ਇੱਥੇ ਹੀ ਛੱਡ ਗਏ। ਸੱਚੀ ਗੱਲ ਹੈ ਜੀ, ਦੁਨਿਆਵੀ ਧਨ ਇੱਥੇ ਹੀ ਰਹਿ ਜਾਂਦਾ ਹੈ, ਸੇਵਾ ਤੇ ਸਿਮਰਨ ਕੀਤਾ ਹੀ ਦਰਗਾਹ ਵਿੱਚ ਨਾਲ ਜਾਂਦਾ ਹੈ। ਇਸ ਗੁਰਦੁਆਰਾ ਸਾਹਿਬ ਆ ਕੇ ਸਾਨੂੰ ਇਤਿਹਾਸ ਪੜ੍ਹ ਕੇ ਇਹ ਤਾਂ ਪਤਾ ਲੱਗ ਗਿਆ ਵੀ ਗੁਰੂ ਪਾਸੋਂ ਆਪਾਂ ਜੋ ਵੀ ਮੰਗਦੇ ਹਾਂ ਗੁਰੂ ਸਾਹਿਬ ਜ਼ਰੂਰ ਅਰਦਾਸਾਂ ਸੁਣਦੇ ਹਨ, ਪਰ ਸਾਡੀ ਭਾਵਨਾ ਹੋਣੀ ਚਾਹੀਦੀ ਹੈ। ਗੁਰੂ ਸਾਹਿਬ ਬਹੁਤੀ ਮਾਇਆ ਦੇ ਨਾਲ ਖੁਸ਼ ਨਹੀਂ ਹੁੰਦੇ। ਗੁਰੂ ਕਿਹੜੀ ਚੀਜ਼ ਨਾਲ ਖੁਸ਼ ਹੁੰਦਾ ਹੈ? ਗੁਰੂ ਖੁਸ਼ ਹੁੰਦਾ ਹੈ ਪ੍ਰੇਮ ਦੇ ਨਾਲ। ਆਓ ਆਪ ਜੀ ਨਾਲ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ, ਨਾਲ ਤੁਹਾਨੂੰ ਆਪਾਂ ਇੱਥੋਂ ਦਾ ਇਤਿਹਾਸ ਸਰਵਣ ਕਰਾਉਂਦੇ ਹਾਂ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਇਹ ਪਿੰਡ ਹੈ। ਪਿੰਡ ਦਾ ਨਾਮ ਵੀ ਨੌ ਲੱਖਾ ਹੈ। ਪਟਿਆਲੇ ਤੋਂ ਫਤਿਹਗੜ੍ਹ ਸਾਹਿਬ ਜਾਂਦੇ ਸਮੇਂ ਰਸਤੇ ਵਿੱਚ ਇਹ ਪਿੰਡ ਆਉਂਦਾ ਹੈ। ਪ੍ਰਚਾਰ ਦੌਰੇ ਸਮੇਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਇਸ ਪਿੰਡ ਵਿੱਚ ਆਪਣੇ ਪਰਿਵਾਰ ਸਮੇਤ ਆਏ ਸਨ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ, ਇੱਕ ਰਾਤ ਗੁਰੂ ਜੀ ਇੱਥੇ ਰਹੇ ਤੇ ਸੰਗਤਾਂ ਦਾ ਉਧਾਰ ਕੀਤਾ। ਗੁਰੂ ਜੀ ਦੇ ਇੱਥੇ ਆਉਣ ਤੋਂ ਪਹਿਲਾਂ ਹੀ ਲੱਖੀ ਸ਼ਾਹ ਵਣਜਾਰਾ ਵੀ ਇੱਥੇ ਠਹਿਰਿਆ ਹੋਇਆ ਸੀ। ਉਹੀ ਭਾਈ ਲੱਖੀ ਸ਼ਾਹ ਵਣਜਾਰਾ ਜਿਹਨੇ ਦਿੱਲੀ ਦੀ ਧਰਤੀ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਆਪਣੇ ਘਰ ਨੂੰ ਅੱਗ ਲਾ ਕੇ ਕੀਤਾ ਸੀ। ਲੱਖੀ ਸ਼ਾਹ ਵਣਜਾਰੇ ਦਾ ਇਸ ਪਿੰਡ ਵਿੱਚ ਬਲਦ ਗਵਾਚ ਗਿਆ, ਕਿਉਂਕਿ ਲਾਗੇ ਬਹੁਤ ਘਣਾ ਜੰਗਲ ਸੀ ਤੇ ਲੱਖੀ ਸ਼ਾਹ ਵਣਜਾਰੇ ਨੂੰ ਜਦੋਂ ਪਤਾ ਲੱਗਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਆਏ ਹੋਏ ਹਨ ਤੇ ਉਹਨੇ ਭਾਵਨਾ ਦੇ ਨਾਲ ਗੁਰੂ ਦੇ ਚਰਨਾਂ ਵਿੱਚ ਜਾ ਕੇ ਅਰਦਾਸ ਕੀਤੀ, ਮਹਾਰਾਜ ਜੇ ਮੇਰਾ ਗਵਾਚਿਆ ਹੋਇਆ ਬਲਦ ਮਿਲ ਜਾਵੇ ਤਾਂ ਮੈਂ ਆਪ ਜੀ ਨੂੰ 9 ਟਕੇ ਭੇਟ ਕਰਾਂਗਾ। ਸੰਗਤ ਜੀ, ਐਨੇ ਚਿਰ ਨੂੰ ਉਹਦਾ ਬਲਦ ਮਿਲ ਗਿਆ। ਲੱਖੀ ਸ਼ਾਹ ਵਣਜਾਰਾ ਖੁਸ਼ੀ ਵਿੱਚ 9 ਟਕੇ ਲੈ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਹਜ਼ੂਰੀ ਵਿੱਚ ਪਹੁੰਚਦਾ ਹੈ, ਪਰ ਗੁਰੂ ਜੀ ਉਹਦੇ 9 ਟਕਿਆਂ ਨੂੰ ਛੂੰਹਦੇ ਨਹੀਂ, ਸੰਗਤਾਂ ਦੇ ਹਵਾਲੇ ਕਰ ਦਿੰਦੇ ਹਨ। ਲੱਖੀ ਸ਼ਾਹ ਨੇ ਸਮਝਿਆ ਗੁਰੂ ਜੀ ਮੇਰੀ ਭੇਟਾ ਤੋਂ ਖੁਸ਼ ਨਹੀਂ ਹੋਏ ਤੇ ਕਹਿਣ ਲੱਗਾ, ਗੁਰੂ ਜੀ ਅੱਜ ਮੇਰੇ ਕੋਲ ਐਨੇ ਹੀ ਹਨ, ਆਪ ਜੀ ਇਹ ਕਬੂਲ ਕਰੋ, ਜਦੋਂ ਮੇਰੇ ਕੋਲ ਵੱਧ ਹੋਣਗੇ ਮੈਂ ਆਪ ਜੀ ਨੂੰ ਹੋਰ ਭੇਟਾ ਕਰਾਂਗਾ। ਪਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ, ਲੱਖੀ ਸ਼ਾਹ ਵਣਜਾਰਾ, ਅਸੀਂ ਮਾਇਆ ਦੇ ਭੁੱਖੇ ਨਹੀਂ, ਅਸੀਂ ਤਾਂ ਪ੍ਰੇਮ ਦੇ ਭੁੱਖੇ ਹਾਂ।
ਤੇਰੇ 9 ਟਕੇ ਸਾਨੂੰ 9 ਲੱਖ ਦੇ ਬਰਾਬਰ ਹਨ। ਗੁਰੂ ਜੀ ਨੇ ਲੱਖੀ ਸ਼ਾਹ ਵਣਜਾਰੇ ਦੇ 9 ਟਕਿਆਂ ਤੇ ਇਸ ਪਿੰਡ ਦੀ ਮੋੜੀ ਗੱਡੀ ਤੇ ਪਿੰਡ ਦਾ ਨਾਮ ਰੱਖਿਆ ਨੌ ਲੱਖਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਵਸਾਇਆ ਹੋਇਆ ਨਗਰ ਅੱਜ ਵੀ ਘੁੱਗ ਵਸ ਰਿਹਾ ਹੈ। ਤਾਂ ਹੀ ਫਿਰ ਕਹਿਣਾ ਪਵੇਗਾ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਇਹ ਸੀ ਅੱਜ ਦਾ ਬਲੌਗ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਕਿੱਥੋਂ ਆਪ ਜੀ ਵੀਡੀਓ ਵੇਖ ਰਹੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ ਜੀ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।